ਸਤਿ ਸ਼੍ਰੀ ਅਕਾਲ ਦੋਸਤੋ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਇਸ ਮੇਰੇ ਸ਼ਾਰਟ ਜਿਹੜੇ canada ਦੌਰੇ ਦੇ ਦੌਰਾਨ ਜਿੰਨਾ ਤੁਸੀਂ ਸਹਿਯੋਗ ਦਿੱਤਾ, ਜਿੰਨਾ ਤੁਸੀਂ ਮਾਣ ਦਿੱਤਾ। ਮੈਨੂੰ ਕਈ ਵਾਰੀ ਲੱਗਦਾ ਹੁੰਦਾ ਕਿ ਮੈਂ ਜਿਵੇਂ ਬ੍ਰਦਰ ਦੇ ਰੂਪ ਦੇ ਵਿੱਚ ਇਕੱਲਾ ਇਕੱਲਾ, ਪਰ ਮੈਨੂੰ ਲੱਗਦਾ ਕਿ ਮੇਰੇ ਤਾਂ ਭਰਾਵਾਂ ਦੀ ਇੱਕ ਬਹੁਤ ਲੰਬੀ ਜਿਹੜੀ ਲਾਈਨ ਹੈ ਉਹ ਨਾਲ ਆ ਕੇ ਮੇਰੇ ਖੜ੍ਹੀ ਹੋ ਗਈ ਹੈ। ਜਿੰਨੇ ਪਰਿਵਾਰਾਂ ਦੇ ਫੋਨ, ਜਿੰਨੇ ਲੋਕਾਂ ਦੇ ਫੋਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਏ ਨੇ, ਉਹਦੇ ਵਾਸਤੇ ਮੈਂ ਤਾਂ ਬਸ ਇਹੀ ਹੈ ਕਿ ਮੇਰਾ ਸਿਰ ਝੁਕਦਾ ਤੁਹਾਡੇ ਇਸ ਪਿਆਰ ਦੇ ਅੱਗੇ, ਜਿੰਨਾ ਤੁਸੀਂ ਪਿਆਰ ਜਿਹੜਾ ਜੀ ਉਹ ਦਿੱਤਾ। ਤੇ ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਕਿਤੇ ਵੀ ਤੁਹਾਡਾ ਇਹ ਵਿਸ਼ਵਾਸ, ਤੁਹਾਡਾ ਪਿਆਰ ਜਿਹੜਾ ਜੀ ਉਹਨੂੰ ਧੱਕਾ ਨਾ ਲੱਗੇ ਕਿਸੇ ਵੀ ਜਗ੍ਹਾ ਦੇ ਉੱਤੇ, ਕਿ ਮੈਂ ਇਸ ਤਰ੍ਹਾਂ ਨਾ ਤੁਹਾਨੂੰ ਲੱਗੇ ਕਿ ਜਿਹੜੇ ਬੰਦੇ ਦੇ ਵਾਸਤੇ ਅਸੀਂ ਗੱਲ ਕਰ ਰਹੇ ਸੀਗੇ ਉਹ ਵੀ ਵਿਕ ਗਿਆ, ਉਹ ਵੀ ਵਿਕਾਊ ਹੋ ਗਿਆ। ਮੈਂ ਹਮੇਸ਼ਾ ਕੋਸ਼ਿਸ਼ ਕੀਤੀ ਹੈ ਤੇ ਅੱਗੋਂ ਕਰਦਾ ਰਹਾਂਗਾ ਜੀ ਕਿ ਜਿਹੜੀ ਅਸਲ ਤਸਵੀਰ ਹੈ ਉਹ ਤੁਹਾਡੇ ਸਾਹਮਣੇ ਮੈਂ ਪੇਸ਼ ਕਰਦਾ ਰਹਾਂ। ਜਿਹੜੀਆਂ ਮੀਟਿੰਗਸ ਵਗੈਰਾ ਰੱਖੀਆਂ ਗਈਆਂ ਨੇ, ਦੇਖੋ ਹਰ ਇੱਕ ਨੂੰ ਆਪਣੀ ਮੀਟਿੰਗਸ ਕਰਨ ਦਾ ਹੱਕ ਹੈ, ਕਿਸੇ ਦੀ ਮੀਟਿੰਗ ਦਾ ਹੱਕ ਜਿਹੜਾ ਉਹ ਨਹੀਂ ਖੋਹਿਆ ਜਾ ਸਕਦਾ। ਉਸ ਮੀਟਿੰਗ ਦੇ ਵਿੱਚ ਕਿਹਨੇ ਜਾਣਾ ਕਿਹਨੇ ਨਹੀਂ ਜਾਣਾ, ਇਹ ਵੀ ਉਹਨੂੰ ਆਪਣਾ ਪੂਰੇ ਦਾ ਪੂਰਾ ਹੱਕ ਹੈ ਕਿ ਉਹ ਜਾਵੇ ਜਾਂ ਨਾ ਜਾਵੇ। ਮੈਂ ਪਹਿਲਾਂ ਵੀ ਪਿਛਲੀ ਵੀਡੀਓ ਦੇ ਵਿੱਚ ਵੀ ਇਹ ਗੱਲ ਬੜੀ ਕਲੀਅਰ ਕੀਤੀ ਸੀਗੀ ਕਿ ਮੈਂ ਉਸ ਮੀਟਿੰਗ ਦੇ ਵਿੱਚ ਨਹੀਂ ਜਾਣਾ। ਉਹਦਾ ਰੀਜ਼ਨ ਵੀ ਜਿਹੜਾ ਮੈਂ ਕਲੀਅਰ ਕੀਤਾ ਸੀਗਾ, ਮੈਂ ਉਸ ਰੀਜ਼ਨ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ। ਅਸਲ ਦੇ ਵਿੱਚ ਲੱਗਦਾ ਇਉਂ ਆ ਇਸ ਸਾਰੀ ਕਹਾਣੀ ਦੇ ਪਿੱਛੇ ਕਿ ਕੁਝ ਚੰਦ ਲੋਕ ਜਿਹੜੇ ਨੇ ਜੀ ਉਹ ਇਸ ਸਾਰੇ ਜਿਹੜਾ ਅਸਲ ਵਿਸ਼ਾ ਹੈ ਉਹਨੂੰ ਤਾਰਪੀਡੋ ਕਰ ਦੇਣਾ ਚਾਹੁੰਦੇ ਨੇ। ਜਿਹੜੇ ਕਹਿੰਦੇ ਨੇ ਕਿ ਅਸੀਂ ਵੀ ਪੱਤਰਕਾਰੀ ਕਰਦੇ ਹਾਂ, ਅਸੀਂ ਵੀ ਜਿਹੜੀ ਮੁਆਫੀ ਮੰਗ ਲੈਂਦੇ ਸੀਗੇ। ਮੁਆਫੀ ਮੰਗਣ ਦੇ ਨਾਲ ਨਿਰਸੰਦੇਹ ਕੋਈ ਬੰਦਾ ਛੋਟਾ ਨਹੀਂ ਹੋ ਜਾਂਦਾ, ਪਰ ਮੁਆਫੀ ਤੁਸੀਂ ਕਿਹੜੀ ਗੱਲ ਦੇ ਉੱਤੇ ਮੰਗਣੀ ਆ ਇਹ ਪਹਿਲਾਂ ਕਲੀਅਰ ਹੋਣੀ ਚਾਹੀਦੀ ਹੈ। ਕਿਉਂਕਿ ਕਿਸੇ ਟਾਈਮ ਇੱਥੇ ਜਿਹੜੀ ਗੱਲ ਇੱਕ ਵਾਰੀ ਉੱਭਰੀ ਸੀਗੀ ਚੈਨਲ ਦੇ ਉੱਤੇ ਕਿ ਕਿਸੇ ਨੂੰ ਗਲਤ ਕਹਿ ਦਿੱਤਾ ਗਿਆ ਸੀਗਾ, ਉਹਦੀ ਮੁਆਫੀ ਅੱਜ ਤੱਕ ਨਹੀਂ ਮੰਗੀ ਗਈ। ਹਾਂ, ਉਸ ਕੇਸ ਦੇ ਇਵਜ਼ਾਨੇ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਗੋਲਕ ਤੱਕ ਜਿਹੜੀ ਸੀ ਉਹ ਗਾਰਨਿਸ਼ ਕਰਵਾ ਦਿੱਤੀ ਗਈ। ਉਹਦੀ ਜੇ ਮੁਆਫੀ ਮੰਗ ਲਈ ਜਾਂਦੀ ਤਾਂ ਕਿੰਨਾ ਚੰਗਾ ਹੁੰਦਾ। ਇਹੋ ਜਿਹੀ ਜਿਹੜੀ ਕਮੇਟੀਆਂ ਨੇ ਉਹ ਕਮਿਊਨਿਟੀ ਦੇ ਵਿੱਚ ਪਏ ਜਿਹੜੇ ਬਾਕੀ ਮਸਲੇ ਨੇ ਉਹਨਾਂ ਦੇ ਵਾਸਤੇ ਅੱਜ ਤੱਕ ਸਾਹਮਣੇ ਕਿਉਂ ਨਹੀਂ ਆਈਆਂ? ਸੈਕਸ ਐਜੂਕੇਸ਼ਨ ਦਾ ਮੁੱਦਾ ਐਡਾ ਵੱਡਾ ਭਖਿਆ ਹੋਇਆ, ਇਹ ਕਮੇਟੀ ਉਦੋਂ ਕਿੱਥੇ ਸੀਗੀ? ਇਹਨਾਂ ਨੇ ਉਦੋਂ ਆ ਕੇ ਕੋਈ ਗੱਲ ਜਿਹੜੀ ਆ ਕਿਉਂ ਨਹੀਂ ਕੀਤੀ? ਕਮਿਊਨਿਟੀ ਦੇ ਨਾਲ ਇਹ ਉਦੋਂ ਆ ਕੇ ਕਿਉਂ ਨਹੀਂ ਖੜੀ ਹੋਈ? ਇੱਕ ਮਸਲਾ ਹੈ, ਜੇ ਮੈਂ ਅੱਜ ਮਸਲੇ ਸਾਂਝੇ ਕਰਨੇ ਹੋਣ ਘੰਟਿਆਂ ਬੱਧੀ ਇਹਨਾਂ ਮਸਲਿਆਂ ਦੀ ਗੱਲਬਾਤ ਜਿਹੜੀ ਹੈ ਜੀ ਉਹ ਕੀਤੀ ਜਾ ਸਕਦੀ ਹੈ। ਮੈਂ ਫੇਰ ਕਹੂੰਗਾ ਕਮੇਟੀਆਂ ਬਣਾਓ, ਫੰਕਸ਼ਨ ਰੱਖੋ, ਜਿੰਨੇ ਮਰਜ਼ੀ ਸੱਦੇ ਪੱਤਰ ਜਿਹੜੇ ਨੇ ਉਹ ਤੁਸੀਂ ਦਿਓ, ਪਰ ਕਮਿਊਨਿਟੀ ਦੇ ਮਸਲਿਆਂ ਦੇ ਉੱਤੇ ਜਿਹੜੇ ਨੇ ਉਹ ਸੱਦੇ ਪੱਤਰ ਦਿਓ। ਇੱਕ ਸਿਰਫ ਕਿਉਂ baltej pannu ਦੇ ਮਗਰ ਹੀ ਤੁਸੀਂ ਪਏ ਹੋਏ ਹੋ? ਕਿਉਂ ਤੁਸੀਂ ਸਿਰਫ ਉਹਨੂੰ ਘੇਰਨ ਦੇ ਵਾਸਤੇ ਜਿਹੜਾ ਭੱਜੇ ਫਿਰਦੇ ਹੋ, ਇੱਧਰੋਂ ਘੇਰ ਲਓ, ਇੱਧਰੋਂ ਘੇਰ ਲਓ। ਔਰ ਦੂਸਰਾ ਜਿਹੜਾ ਸਵਾਲ ਮੈਂ ਇੱਥੇ ਉਠਾਉਣਾ ਚਾਹੁੰਦਾ ਕਿ ਉਹਨਾਂ ਚਿਹਰਿਆਂ ਨੂੰ ਪਛਾਣੋ ਜਿਨ੍ਹਾਂ ਨੇ ਅਸਲ ਦੇ ਵਿੱਚ ਏਡੀਆਂ ਵੱਡੀਆਂ ਟਰਬਲ ਜਿਹੜੀਆਂ ਉਹ ਸਟਾਰਟ ਕੀਤੀਆਂ ਨੇ।
ਉਹੀ ਚਿਹਰੇ ਨੇ ਜਿਨ੍ਹਾਂ ਦੇ ਆਪਣੇ ਉੱਤੇ ਕੇਸ ਕੋਈ ਨਹੀਂ ਹੋਇਆ, ਬਾਕੀ ਸਾਰੇ ਮੀਡੀਆ ਤੇ ਕੇਸ ਕਰਾਤੇ। ਮੁੜ ਕੇ ਆਪ ਹੀ ਨਾਲ ਲਿਜਾ ਕੇ ਕੱਲੇ ਕੱਲੇ ਨੂੰ ਜਿਹੜਾ ਸੀਗਾ, ਕਿਸੇ ਕੋ 8000 ਦਵਾ, ਕਿਸੇ ਕੋ 10,000 ਦਵਾ, ਕਿਸੇ ਤੋਂ 12,000 ਦਵਾ, ਉਹਨਾਂ ਦੇ ਸਾਰਿਆਂ ਦੇ ਪੈਸੇ ਜਿਹੜੇ ਸੀਗੇ ਉਹ ਲਵਾ ਦਿੱਤੇ। ਤੇ ਅੱਜ ਜਿਹੜੇ ਉਹਨਾਂ ਦੇ ਨਾਲ ਖੜੇ ਨੇ, ਪਿਛਲੇ ਦਿਨੀ ਉਹਨਾਂ ਦੇ ਵੀ ਕੇਸ ਜਿਹੜੇ ਉਹਨਾਂ ਨੇ ਹੀ ਵਾਪਸ ਕਰਵਾਏ ਨੇ। ਇਹ ਸਾਰੀ ਰਾਜਨੀਤੀ ਹੈ। ਰਾਜਨੀਤੀ ਦਾ ਤਾਣਾ ਬਾਣਾ ਜਿਹੜਾ ਉਹ ਸਾਡੇ ਲੋਕਾਂ ਦੇ ਆਲੇ ਦੁਆਲੇ ਜਿਹੜਾ ਉਹ ਬੁਣਿਆ ਜਾ ਰਿਹਾ। ਇਸ ਤਾਣੇ ਬਾਣੇ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਕੌਣ ਇਹ ਤਾਣਾ ਬਾਣਾ ਜਿਹੜਾ ਜੀ ਉਹ ਬੁਣ ਰਿਹਾ। ਇਹ ਨਹੀਂ ਹੈ ਕੋਈ ਜੰਗਲ ਦਾ ਰਾਜ ਨਹੀਂ ਹੈ, ਇਹ ਤਾਲਿਬਾਨਾਂ ਦਾ ਰਾਜ ਨਹੀਂ ਹੈ ਕਿ ਤੁਸੀਂ ਕਰ ਨਹੀਂ ਸਕਦੇ ਕੁਝ। ਦੋਸਤੋ, ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਇਹਨਾਂ ਲੋਕਾਂ ਦੇ ਅਗੇਂਸਟ ਉੱਠ ਕੇ ਖੜੇ ਹੋਵੋ, ਇਹਨਾਂ ਲੋਕਾਂ ਦੇ ਅਗੇਂਸਟ ਡਟੋ ਜਿਹੜੇ ਲੋਕ ਤੁਹਾਡੇ ਸਿਰ ਦੇ ਉੱਤੇ ਰਾਜਨੀਤੀ ਕਰਨੀ ਚਾਹੁੰਦੇ ਨੇ। ਜੇ ਅੱਜ ਤੁਸੀਂ ਇਹਨਾਂ ਲੋਕਾਂ ਨੂੰ ਨਾ ਪਛਾਣਿਆ ਤਾਂ ਕੁਝ ਉਹਨਾਂ ਲੋਕਾਂ ਦੀ ਸਪੋਰਟ ਦੇ ਨਾਲ ਇਹ ਤੁਹਾਡੇ ਸਿਰ ਦੇ ਉੱਤੇ ਆ ਕੇ ਬੈਠ ਜਾਣਗੇ ਤੇ ਫਿਰ ਉਸ ਤੋਂ ਬਾਅਦ ਤੁਹਾਡੇ ਬੱਚਿਆਂ ਨੂੰ ਬਚਾਉਣ ਦੇ ਵਾਸਤੇ ਤੁਹਾਡੇ ਕੋਲੇ ਕੋਈ ਰਾਹ ਨਹੀਂ ਬਚੇਗਾ। ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਮੈਂ ਕੰਟੀਨਿਊਸ ਜਿਹੜਾ ਹੈ ਇਸ ਸਾਰੇ ਮਸਲੇ ਨੂੰ ਜਿਹੜਾ ਜੀ ਉਹ ਤੁਹਾਡੇ ਸਾਹਮਣੇ ਰੱਖਦਾ ਰਹਾਂਗਾ ਔਰ ਇਹ ਕੰਟੀਨਿਊਸ ਜਿਹੜਾ ਜੀ ਚੱਲਦਾ ਰਹੇਗਾ ਮੇਰੇ ਇੱਥੇ canada ਦੇ ਵਿੱਚ ਰਹਿਣ ਦੇ ਦੌਰਾਨ ਵੀ ਤੇ canada ਦੇ ਵਿੱਚੋਂ ਬਾਹਰ ਜਾਣ ਤੋਂ ਬਾਅਦ, ਭਾਵ ਕਿ ਭਾਰਤ ਜਾਣ ਤੋਂ ਬਾਅਦ ਵੀ। ਔਰ ਜੋ ਕੁਝ ਪਿਛਲੇ ਦਿਨਾਂ ਦੇ ਦੌਰਾਨ ਹੋਇਆ, ਮੈਂ ਕਿਉਂਕਿ canada ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾਣਾ, ਮੈਂ ਇਸ ਵੀਡੀਓ ਦੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਕਿ ਜੇ ਕੁਝ ਵੀ ਮੇਰੇ ਨਾਲ ਮਾੜਾ ਹੁੰਦਾ ਤੇ ਇਸ ਵੀਡੀਓ ਨੂੰ ਇੱਕ ਪ੍ਰੂਫ ਦੇ ਵਜੋਂ ਵਰਤਿਆ ਜਾਵੇ ਕਿ ਮੇਰੇ ਨਾਲ ਮਾੜਾ ਕਰਨ ਵਾਲੇ ਉਹ ਕੌਣ ਨੇ। ਅਖੀਰ ਦੇ ਵਿੱਚ ਇੱਕੋ ਲਾਈਨ ਦੇ ਨਾਲ ਮੈਂ ਅੰਤ ਕਰਾਂਗਾ ਕਿ ਮਸ਼ਾਲਾਂ ਬਾਲ ਕੇ ਰੱਖਣਾ ਜਦੋਂ ਤੱਕ ਰਾਤ ਬਾਕੀ ਹੈ।